ਅੱਛਾ ਸੰਦੀਪ, ਟੱਚ ਕਰਦੇ ਹੋ, ਬੜੇ ਬੜੇ ਸਟਾਪਰਾਂ ਨੂੰ ਵਖਤ ਪਾ ਦਿੰਦੇ ਹੋ। ਕਈ ਵਾਰੀ ਤੁਹਾਨੂੰ ਛੂਹਣ ਤੋਂ ਵੀ ਤਰਸ ਜਾਂਦੇ ਆ, ਇਹੋ ਜਿਹੇ ਬੜੇ ਬੜੇ ਧਨੰਤਰ ਸਟਾਪਰਾਂ ਨੂੰ ਮੈਂ ਆਪਣੇ ਅੱਖੀਂ ਵੀ ਮੈਚ ਦੇਖੇ ਆ। ਕਿਵੇਂ ਕਰਦੇ ਹੋ ਇਹ ਚੀਜ਼? ਇੰਨੀ ਸਪੀਡ ਕਿਵੇਂ ਆ ਬਾਡੀ ਦੇ ਵਿੱਚ? ਪ੍ਰੈਕਟਿਸ ਇੰਨੀ ਜ਼ਿਆਦਾ ਜਾਂ ਨੈਚੁਰਲੀ ਸਪੀਡ ਆ?
ਹਾਂਜੀ, ਇਹ ਸਪੀਡ ਪਹਿਲਾਂ ਮੈਂ ਫੁੱਟਬਾਲ ਖੇਡਦਾ ਹੁੰਦਾ ਸੀਗਾ ਜੀ, ਕਬੱਡੀ ਤੋਂ ਪਹਿਲਾਂ। ਤੇ ਉਦੋਂ ਹੀ ਅਸੀਂ ਬਸ ਫੁੱਟਬਾਲ 'ਚ ਹੀ ਉਹ ਐਕਸਰਸਾਈਜ਼, ਤੁਹਾਨੂੰ ਪਤਾ ਹੀ ਫੁੱਟਬਾਲ 'ਚ ਫਿਰ ਉਹੀ ਲਵਾਉਂਦੇ ਆ, ਸਪੀਡ ਵਰਕ ਹੀ ਕਰਾਉਂਦੇ ਆ। ਫਿਰ ਮੈਂ ਕਬੱਡੀ ਕੰਨੀ ਆ ਗਿਆ ਫੁੱਟਬਾਲ ਛੱਡ ਕੇ, ਤੇ ਬਸ ਫਿਰ ਉਹ ਮਿਹਨਤ ਲਾਈ ਜਾਂਦੇ ਹਾਂ। ਅਸੀਂ ਪ੍ਰੈਕਟਿਸ ਲਾਉਣੇ ਆ ਪਿੰਡ 'ਚ, ਜਦੋਂ ਮੈਚ ਖਤਮ ਹੋ ਜਾਂਦੇ ਆ, ਉਦੋਂ ਬਾਅਦ ਅਸੀਂ 3-4 ਮਹੀਨੇ ਪ੍ਰੈਕਟਿਸ ਲਾਉਣੇ ਆ ਪਿੰਡ ਫੁੱਲ। ਬਾਹਰ ਵੀ ਅਸੀਂ ਜਦੋਂ ਜਾਂਦੇ ਆ, ਉੱਥੇ ਵੀ ਪ੍ਰੈਕਟਿਸ ਲਾਈ ਜਾਂਦੇ ਆ, ਪਰ ਉਹ ਪ੍ਰੈਕਟਿਸ ਨਾਲ ਹੀ ਆਈ ਸਾਰਾ ਕੁਛ। ਹਾਂਜੀ।
ਅਨੰਦਪੁਰ ਸਾਹਿਬ ਤੁਸੀਂ 2 ਦਿਨ ਪਹਿਲਾਂ ਖੇਡੇ ਸੀਗੇ?
ਹਾਂ, ਅਨੰਦਪੁਰ ਸਾਹਿਬ ਖੇਡੇ ਸੀਗੇ ਜੀ ਅਸੀਂ। ਅਸੀਂ ਅਨੰਦਪੁਰ ਸਾਹਿਬ ਪਹਿਲੇ ਦਿਨ ਸਾਡਾ ਲੁਧਿਆਣੇ ਦਾ ਮੈਚ ਸੀ, ਵਧੀਆ ਖੇਡੇ ਮੈਚ, ਅਸੀਂ ਵਿਨ ਕੀਤਾ ਲੁਧਿਆਣੇ ਤੋਂ ਮੈਚ। ਫਿਰ
ਤੁਹਾਡੀ ਸਰੀਰ ਨੂੰ ਜੇ ਦੇਖਿਆ ਜਾਵੇ, ਜਦੋਂ ਅਸੀਂ ਭਲਵਾਨ ਕਹਿ ਕੇ ਬੁਲਾਈ ਦਾ, ਕਈ ਵਾਰੀ ਤੁਹਾਡੇ ਸਰੀਰ ਵੱਲ ਦੇਖੀਏ ਤਾਂ ਉਹੋ ਜਿਹਾ ਭਲਵਾਨ ਕਹਿ ਕੇ ਦ੍ਰਿਸ਼ ਨਹੀਂ ਦੇਖਣ ਨੂੰ ਮਿਲਦਾ ਕਿ ਭਲਵਾਨ। ਪਰ ਜਦੋਂ ਤੁਸੀਂ ਗਰਾਊਂਡ ਦੇ ਵਿੱਚ ਖੇਡਦੇ ਹੋ, ਬੜੇ ਵੱਡੇ ਸਟਾਪਰਾਂ ਨੂੰ ਵਖਤ ਪਾ ਦਿੰਦੇ ਹੋ। ਪ੍ਰੈਸ਼ਰ ਰਹਿੰਦਾ ਕਿਤੇ ਨਾ ਕਿਤੇ ਜਦੋਂ ਟੌਪ ਦੇ ਪਲੇਅਰਾਂ ਦੇ ਨਾਲ ਖੇਡਦੇ ਹੋ, ਕਿਉਂਕਿ ਤੁਸੀਂ ਕੱਦ 'ਚ ਵੀ ਛੋਟੇ ਹੋ, ਸਰੀਰ ਵੀ ਥੋੜ੍ਹਾ ਜਿਹਾ ਸਕਿਨੀ ਆ ਬਾਕੀ ਪਲੇਅਰਾਂ ਨਾਲੋਂ, ਜਿਵੇਂ ਕਿ ਜੀਵਨ ਮਾਣੂਕੇ ਦਾ ਤੇ ਇੱਕ ਤੁਸੀਂ ਹੋ, ਦੋ ਪਲੇਅਰ ਕਬੱਡੀ ਦੇ ਵਿੱਚ ਇਹੋ ਜਿਹੇ ਨੇ, ਚੀਤਿਆਂ ਦੀ ਸਪੀਡ ਵਾਂਗੂ ਤੁਸੀਂ ਭੱਜਦੇ ਹੋ। ਪ੍ਰੈਸ਼ਰ ਰਹਿੰਦਾ ਕਿਤੇ ਨਾ ਕਿਤੇ ਜਿਹੜੇ ਟੌਪ ਦੇ ਪਲੇਅਰ ਮੂਹਰੇ ਜਾਫੀ ਕਰੇ, ਲੰਬੇ ਜਾਫੀ ਖੜ੍ਹੇ ਨੇ ਤੁਹਾਡੇ ਨੂੰ?
ਨਾ ਜੀ, ਜਦੋਂ ਤਾਂ ਵੱਡੇ ਜਾਫੀਆਂ ਨਾਲ ਮੈਚ ਹੁੰਦਾ, ਜਿਹੜੇ ਸੀਨੀਅਰ ਜਾਫੀ ਆ, ਉਹਨਾਂ ਤੇ ਤਾਂ ਨਹੀਂ ਕੋਈ ਪ੍ਰੈਸ਼ਰ ਰਹਿੰਦਾ, ਕਿਉਂਕਿ ਸਾਡੇ ਮੈਚ ਲੱਗਦੇ ਰਹਿੰਦੇ ਉਹਨਾਂ ਨਾਲ। ਬਾਕੀ ਆਪਾਂ ਨੂੰ ਪਤਾ ਹੁੰਦਾ ਵੱਡੇ ਜਾਫੀ ਨੇ ਕਿੱਥੋਂ ਕੀ ਕਰਨਾ। ਹੁਣ ਜਿਵੇਂ ਪਿੰਡ ਵਾਰ ਦਾ ਖੇਡੀ ਜਾਂਦੇ ਅਸੀਂ, ਇੱਥੇ ਨਵੇਂ ਜਾਫੀ ਵੀ ਆ ਜਾਂਦੇ ਵਿੱਚ, ਇੱਥੇ ਦਿਮਾਗ ਤੇ ਥੋੜ੍ਹੀ ਥੋੜ੍ਹੀ ਰਹਿੰਦੀ ਆ ਵੀ ਹਾਂ ਵੀ ਕਿਤੇ ਹਾਂ ਨਵਾਂ। ਵੱਡੇ ਜਾਫੀਆਂ ਨਾਲ ਸਾਰਿਆਂ ਨਾਲ ਸਾਡੇ ਮੈਚ ਲੱਗੇ ਜੀ, ਬਾਕੀ ਉਹਨਾਂ ਤੇ ਕੋਈ ਨਹੀਂ ਕੋਈ ਪ੍ਰੈਸ਼ਰ ਰਹਿੰਦਾ ਸਾਨੂੰ।
ਸੋ ਨਵੇਂ ਕਿਤੇ ਨਾ ਕਿਤੇ ਜਦੋਂ ਨਹੀਂ ਕਿਸੇ ਨਾਲ ਖੇਡੇ, ਓਬਵੀਅਸਲੀ ਹਰ ਪਲੇਅਰ ਨੂੰ ਉਹ ਤਾਂ ਹੁੰਦਾ ਹੀ ਆ, ਇੱਕ ਦੋ ਵਾਰੀ ਖੇਡ ਕੇ ਪਲੇਅਰ ਦਾ ਪਤਾ ਲੱਗਦਾ ਕਿੱਥੋਂ ਕੀ ਉਹਦੀ ਕਮਜ਼ੋਰੀ ਆ, ਕਿਵੇਂ ਉਹ ਫੜਦਾ, ਉਹ ਤੋਂ ਬਚਣਾ ਕਿਵੇਂ ਆ। ਜਿਹੜੇ ਪਿੰਡਾਂ ਦੇ ਮੈਚ ਨੇ, ਤੁਸੀਂ ਕਬੱਡੀ ਕਿਵੇਂ ਸ਼ੁਰੂ ਕੀਤੀ? ਆਪਦੇ ਪਿੰਡ ਵੱਲੋਂ ਸ਼ੁਰੂ ਕੀਤੀ ਸੀ ਜਾਂ ਕਿਸੇ ਕਲੱਬ ਲਈ ਖੇਡਦੇ ਸੀ?
ਨਾ, ਅਸੀਂ ਤਾਂ ਜੀ ਬਹੁਤ ਵਜ਼ਨੀ ਖੇਡੇ ਹਾਂ ਪਹਿਲਾਂ, ਛੋਟੀ 28 ਕਿਲੋ ਜੀ। ਅਸੀਂ 28 ਕਿਲੋ ਖੇਡੇ ਅਸੀਂ, ਉਦੋਂ ਦੋਨੇ ਹੁੰਦੇ ਸੀ, ਮੈਂ ਤੇ ਮੇਰਾ ਬ੍ਰਦਰ ਜੀ। 28 ਕਿਲੋ ਖੇਡੀ, ਫਿਰ 35, 38, 40, 42, 45, 48, ਉਹ ਆਏ ਸਾਲ ਵੇਟ ਖੇਡਦੇ ਸੀਗੇ ਜੀ। ਤੇ ਅਸੀਂ 57 ਕਿਲੋ ਤੱਕ ਦੋਨੇ ਹੀ ਰਹੇ। ਫਿਰ 57 ਕਿਲੋ 'ਚ ਆ ਕੇ ਅਸੀਂ ਕੋਠੇ ਗੁਰੂ ਦੀ ਟੀਮ ਵਧੀਆ ਬਣਦੀ ਸੀ, ਉਹਨਾਂ ਨਾਲ ਰਲ ਕੇ 62 ਕਿਲੋ ਖੇਡੇ, 57 ਵੀ ਖੇਡੇ, 62 ਵੀ ਖੇਡੇ। ਤੇ ਇਉਂ ਹੀ ਗਾਂਹ ਫਿਰ 70 75 ਦੇ ਮੈਚ ਖੇਡਣ ਲੱਗ ਗਏ। 70 75 ਫਿਰ ਆਪਣੇ ਪਿੰਡ ਦੀ ਟੀਮ ਬਣਨ ਲੱਗ ਗਈ ਵਧੀਆ, ਕਿਉਂਕਿ ਦੋਨੇ ਹੀ ਵਧੀਆ ਹੋ ਗਏ। ਬੰਦਾ ਇੱਕ ਬਾਹਰੋਂ ਹੁੰਦੇ ਰੇਡਰ ਖੜਾਉਣ ਲਈ, ਜਾਫੀ ਇਕੱਲਾ ਹੀ ਹੁੰਦਾ ਇਹੋ। ਤੇ ਇਉਂ ਹੀ ਬਸ ਗਾਂਹ ਕਲੱਬਾਂ 'ਚ ਆ ਗਏ। ਹਾਂ।
ਅੱਛਾ, ਜਦੋਂ ਅਕੈਡਮੀ ਦੇ ਵਿੱਚ ਤੁਸੀਂ ਖੇਡਣਾ ਸ਼ੁਰੂ ਕੀਤਾ, ਕਿਹੜੀ ਟੀਮ ਸੀ ਤੁਹਾਡੀ ਜਿਹੜੀ ਅਕੈਡਮੀ ਘੱਲ ਕਲਾਂ ਲਈ ਸ਼ੁਰੂ ਕੀਤਾ ਖੇਡਣਾ?
ਮੈਂ ਪਹਿਲਾ ਇੱਕ ਮੈਚ ਮਾਲਵਾ, ਮੋਗੇ ਦੀ ਟੀਮ ਬਣੀ ਸੀ ਮਾਲਵਾ ਦੀ, ਕਾਕੇ ਫਤਿਹਗੜ੍ਹੀਏ ਦੀ ਟੀਮ। ਮੈਂ ਭਿੰਡਰ ਕਲਾਂ ਖੇਡਿਆ ਸੀ ਉਹ 'ਚ ਪਹਿਲਾ ਮੈਚ। ਉੱਥੇ ਸਾਡਾ ਅੰਬੀ ਇੰਟਰਨੈਸ਼ਨਲ ਕਲੱਬ ਨਾਲ ਮੈਚ ਸੀ। ਏਕਮ ਮਠੂਰ ਵਰਗੇ ਬਹੁਤ ਵਧੀਆ ਹੁੰਦੇ, ਮੱਖਣ ਵਰਗੇ, ਬਾਈ ਵਰਗੇ ਸਾਰੇ। ਵਧੀਆ ਕੌਡੀਆਂ ਪਾਈਆਂ ਮੈਂ ਉੱਥੇ। ਉਹ ਇੱਕ ਮੈਚ ਹੀ ਮੈਂ ਉਹਨਾਂ ਨੂੰ ਖੇਡਿਆ, ਬਾਅਦ ਸ਼ਕੂਰ ਮੈਚ ਹੋਏ ਅਕੈਡਮੀਆਂ ਦੇ, ਉੱਥੇ ਫਿਰ ਮੈਂ ਘੱਲ ਕਲਾਂ ਨੂੰ ਖੇਡਿਆ, ਉਦੋਂ ਬਾਅਦ ਫਿਰ ਮੈਂ ਘੱਲ ਕਲਾਂ ਨੂੰ ਖੇਡੀ ਆਉਣਾ ਲਗਾਤਾਰ। ਹਾਂਜੀ।
ਕਿਹੜੀਆਂ ਕਿਹੜੀਆਂ ਜਿਹੜੀਆਂ ਇੰਟਰਨੈਸ਼ਨਲ ਟੀਮ ਕੰਟਰੀਆਂ ਦੇ ਵਿੱਚ ਤੁਸੀਂ ਖੇਡ ਚੁੱਕੇ ਹੋ ਅੱਜ ਤੱਕ?
ਮੈਂ ਕੈਨੇਡਾ ਹੀ ਖੇਡਿਆ ਹਜੇ ਪੰਜ ਵਾਰੀ। ਹਾਂਜੀ, ਹੋਰ ਨਹੀਂ ਖੇਡੇ ਕਿਤੇ।
ਕਦੇ ਸੋਚਿਆ ਸੀ ਕੈਨੇਡਾ ਵਰਗੀ ਕੰਟਰੀ ਦੇ ਵਿੱਚ ਜਾ ਕੇ ਤੁਸੀਂ ਧੁੰਮਾਂ ਪਾਈਆਂ ਨੇ? ਮੈਂ ਦੇਖਿਆ ਤੁਹਾਡੇ ਲਾਈਵ ਮੈਚ ਵੀ, ਬੜੀਆਂ ਧੁੰਮਾਂ ਪਾਈਆਂ ਤੁਸੀਂ ਕੈਨੇਡਾ ਦੇ ਵਿੱਚ, ਬਹੁਤ ਟੌਪ ਦੀਆਂ ਰੇਡਾਂ ਪਾਉਂਦੇ ਰਹੇ ਹੋ ਵੱਡੇ ਵੱਡੇ ਜਾਫੀਆਂ ਦੇ। ਕਦੇ ਜਦੋਂ ਤੁਸੀਂ 75 ਕਿਲੋ ਜਾਂ weight ਦੀਆਂ ਖੇਡਦੇ ਸੀ, ਕਦੇ ਸੋਚਿਆ ਸੀ ਇੰਟਰਨੈਸ਼ਨਲ ਲੈਵਲ ਤੇ ਜਾ ਕੇ ਵੀ ਤੁਹਾਡਾ ਐਡਾ ਨਾਂ ਬਣੇਗਾ?
ਨਾ ਜੀ, ਇਉਂ ਤਾਂ ਨਹੀਂ ਕਿਤੇ ਸੋਚਿਆ। ਵੈਸੇ ਹੁੰਦਾ ਵੀ ਹਾਂ, ਵੱਡੇ ਪਲੇਅਰਾਂ ਨੂੰ ਦੇਖਦੇ ਹੁੰਦੇ ਸੀ ਵੀ ਆਪਾਂ ਵੀ ਇਹਨਾਂ ਵਰਗੇ ਬਣ ਗਏ, ਪਰ ਇਉਂ ਨਹੀਂ ਸੀਗਾ ਵੀ ਹਾਂ ਇੱਥੋਂ ਤੱਕ ਵੀ ਜਾ ਵੜਾਂਗੇ। ਬਾਕੀ ਮਿਹਨਤ ਦਾ ਮੁੱਲ ਆ ਜੀ, ਮਿਹਨਤ ਲਾਉਂਦੇ ਸੀ ਅਸੀਂ ਤੇ ਸਭ ਕੁਝ ਦਿੱਤਾ ਮਹਾਰਾਜ ਨੇ। ਹਾਂਜੀ।
ਬਹੁਤ ਲੰਬੀ ਕਬੱਡੀ ਆ ਤੁਹਾਡੀ ਬਾਡੀ ਦੇ ਵਿੱਚ, ਸਾਡੀ ਅਰਦਾਸ।
ਮੈਚਾਂ ਦਾ ਤਾਂ ਇਉਂ ਆ ਜੀ, ਮੈਚ ਤਾਂ ਹੁਣ ਜੇ ਆਪਾਂ ਖੇਡਦੇ ਹਾਂ, ਕੇਰਾਂ ਤਾਂ ਟਫ ਲੱਗਦੇ ਹੀ ਆ ਸਾਰੇ, ਭਲਾ ਅਕੈਡਮੀ ਦੇ ਹੋਣ, ਭਲਾ ਪਿੰਡ ਵਾਰ ਦੇ। ਆਪਾਂ ਆਪਦੇ ਹਿਸਾਬ ਤੇ ਦੇਖ ਕੇ ਜਾਣਾ ਹੁੰਦਾ ਹਨਾ, ਉਹ ਟਫ ਤਾਂ ਲੱਗਦੇ ਹੀ ਆ ਕੇਰਾਂ। ਬਾਕੀ ਮੈਚ ਖੇਡਿਆ ਸਾਰੇ ਪਲੇਅਰਾਂ ਨਾਲ, ਕੋਈ ਦਿੱਕਤ ਨਹੀਂ ਜੀ ਉਹ ਜੀ। ਹਾਂ।
ਅੱਛਾ, ਇਹ ਸਾਨੂੰ ਜ਼ਰੂਰ ਦੱਸੋ, ਜਿਹੜੇ ਮੈਚ ਹੋ ਰਹੇ ਨੇ, ਟਾਈਆਂ ਨਾਲ ਤੁਹਾਡੇ ਮੈਚ ਹੁੰਦੇ ਨੇ ਜਾਂ ਸਿੱਧੇ ਮੈਚ ਫਸਾ ਦਿੰਦੇ ਆਪ ਹੀ ਕਮੇਟੀ?
ਨਾ ਜੀ, ਕੇਰਾਂ ਤਾਂ ਇਹ ਤਾਂ ਕਹਿੰਦੇ ਟਾਈਆਂ ਨਾਲ ਹੀ ਹੋਣੇ ਆ ਮੈਚ ਤਾਂ ਜੀ ਸਾਰੇ। ਬਾਕੀ ਕੋਈ ਪਤਾ ਨਹੀਂ ਜੀ ਕਿਵੇਂ ਕੀ ਚੱਲਣਾ ਹਨਾ, ਤੇ ਕੇਰਾਂ ਤਾਂ ਕਹਿੰਦੇ ਵੀ ਟਾਈਆਂ ਹੀ ਕੱਢਣੀਆਂ ਸਾਰਿਆਂ ਦੇ ਸਾਹਮਣੇ।
ਅੱਛਾ ਜੀ।
ਹਾਂਜੀ।
ਬਹੁਤ ਵਧੀਆ ਗੱਲ ਹੈ। ਨਰੋਲ ਐਂਡ ਨੀਟ ਜਿਹੜੇ ਕੰਪੀਟੀਸ਼ਨ ਹੋ ਰਹੇ ਨੇ ਬੁੱਟਰ ਕਲਾਂ ਦੇ ਵਿੱਚ ਅੱਜ, ਬਹੁਤ ਵਧੀਆ ਟੂਰਨਾਮੈਂਟ, ਬੜਾ ਕਾਫੀ ਠਾਠਾਂ ਮਾਰਦਾ ਇਕੱਠ ਵੀ ਬੜਾ ਹੋਇਆ ਹੋਇਆ।